ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਦੇਣਾ। ਅੱਧੀ ਰਾਤ ਦਾ ਘੁੱਪ ਹਨੇਰਾ, ਘੜੀ ਦੀਆਂ ਸੂਈਆਂ ਦੋ ਵੱਜ ਰਹੇ। ਰਾਜਵੀਰ ਡੂੰਘੀ ਨੀਂਦ ਵਿੱਚ ਸੀ ਜਦੋਂ ਅਚਾਨਕ ਫੋਨ ਦੀ ਘੰਟੀ ਨੇ ਸੰਨਾਟੇ ਨੂੰ ਚੀਰ ਦਿੱਤਾ। ਉਸ ਦੀ ਘਰਵਾਲੀ ਪ੍ਰੀਤੀ ਵੀ ਹੜਬੜਾ ਕੇ ਜਾਗ ਪਈ। ਇੰਨੀ ਰਾਤ ਨੂੰ ਕੌਣ ਹੋ ਸਕਦਾ ਏ? ਬੁੜਬੁੜਾਉਂਦੇ ਹੋਏ ਰਾਜਵੀਰ ਨੇ ਐਨਕ ਲਗਾਈ ਅਤੇ ਅਣਜਾਣ ਨੰਬਰ ਤੋਂ ਆਈ ਕਾਲ ਚੁੱਕੀ। ਦੂਜੇ ਪਾਸੇ ਤੋਂ ਇੱਕ ਭਾਰੀ ਆਵਾਜ਼ ਆਈ, "ਕੀ ਤੁਸੀਂ ਸਰਦਾਰ ਜਸਵੰਤ ਸਿੰਘ ਦੇ ਪਰਿਵਾਰ ਨਾਲ ਗੱਲ ਕਰ ਰਹੇ ਹੋ?" ਰਾਜਵੀਰ ਦਾ ਦਿਲ ਧੜਕਣ ਲੱਗਾ। "ਜੀ, ਮੈਂ ਉਸ ਦਾ ਛੋਟਾ ਭਰਾ ਰਾਜਵੀਰ ਬੋਲ ਰਿਹਾ ਹਾਂ। ਸਭ ਠੀਕ ਤਾਂ ਹੈ?" "ਦੇਖੋ, ਮੈਂ ਥਾਣੇ ਤੋਂ ਇੰਸਪੈਕਟਰ ਬੋਲ ਰਿਹਾ ਹਾਂ। ਤੁਹਾਡੇ ਭਰਾ ਅਤੇ ਭਾਬੀ ਦਾ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦੀ ਕਾਰ ਇੱਕ ਟਰੱਕ ਨਾਲ ਟਕਰਾ ਗਈ ਹੈ। ਉਹਨਾਂ ਦੀ ਇੱਕ ਛੋਟੀ ਬੱਚੀ ਹੈ ਜੋ ਆਪਣਾ ਨਾਂ ਰੱਜੋ ਦੱਸ ਰਹੀ ਹੈ। ਉਹ ਸਾਡੇ ਨਾਲ ਹੈ। ਤੁਸੀਂ ਤੁਰੰਤ ਸਿਟੀ ਹਸਪਤਾਲ ਆ ਜਾਓ।" ਇਹ ਸੁਣਦਿਆਂ ਹੀ ਰਾਜਵੀਰ ਦੇ ਹੱਥੋਂ ਫੋਨ ਖਿਸਕ ਗਿਆ। ਉਸ ਦੇ ਕੰਨਾਂ ਵਿੱਚ ਇੰਸਪੈਕਟਰ ਦੇ ਸ਼ਬਦ ਗੂੰਜ ਰਹੇ ਸਨ, ਇੱਕ ਪਲ ਵਿੱਚ ਸੰਸਾਰ ਉੱਜੜ ਗਿਆ ਸੀ। ਉਸ ਨੇ ਕੰਬਦੇ ਬੁੱਲ੍ਹਾਂ ਨਾਲ ਪ੍ਰੀਤੀ ਨੂੰ ਦੱਸਿਆ ਅਤੇ ਦੋਵੇਂ ਬਦਹਵਾਸ ਹਾਲਤ ਵਿੱਚ ਹਸਪਤਾਲ ਵੱਲ ਭੱਜੇ। ਹਸਪਤਾਲ ਵਿੱਚ ਵਾਰਡ ਦੇ ਬਾਹਰ ਇੱਕ ਬੈਂਚ 'ਤੇ ਇੱਕ ਮਹਿਲਾ ਕਾਂਸਟੇਬਲ ਦੇ ਨਾਲ ਸਹਿਮੀ ਹੋਈ ਰੱਜੋ ਬੈਠੀ ਸੀ। ਉਸ ਦੀਆਂ ਮਾਸੂਮ ਅੱਖਾਂ ਹੰਝੂਆਂ ਨਾਲ ਭਰੀਆਂ ਸਨ। ਪ੍ਰੀਤੀ ਨੇ ਦੌੜ ਕੇ ਉਸ ਨੂੰ ਛਾਤੀ ਨਾਲ ਲਾ ਲਿਆ। ਰਾਜਵੀਰ ਕੰਬਦੇ ਕਦਮਾਂ ਨਾਲ ਅੰਦਰ ਗਿਆ। ਡਾਕਟਰ ਅਤੇ ਇੰਸਪੈਕਟਰ ਨੇ ਜੋ ਦੱਸਿਆ, ਉਸ ਨੂੰ ਸੁਣ ਕੇ ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਪਿਆਰੇ ਭਰਾ ਅਤੇ ਭਾਬੀ ਹੁਣ ਇਸ ਸੰਸਾਰ ਵਿੱਚ ਨਹੀਂ ਸਨ। ਰਾਜਵੀਰ ਉੱਥੇ ਹੀ ਕੰਧ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਵੱਡੇ ਭਰਾ ਦਾ ਸਾਇਆ ਸਿਰ ਤੋਂ ਉੱਠ ਚੁੱਕਿਆ ਸੀ। ਡਾਕਟਰ ਨੇ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਹਿੰਮਤ ਰੱਖੋ, ਤੁਹਾਨੂੰ ਉਸ ਬੱਚੀ ਲਈ ਮਜ਼ਬੂਤ ਹੋਣਾ ਪਵੇਗਾ।" ਆਪਣੇ ਆਪ ਨੂੰ ਕਿਸੇ ਤਰ੍ਹਾਂ ਸੰਭਾਲ ਕੇ ਰਾਜਵੀਰ ਨੇ ਰਿਸ਼ਤੇਦਾਰਾਂ ਨੂੰ ਫੋਨ ਕਰਨੇ ਸ਼ੁਰੂ ਕੀਤੇ। ਭਰਾ ਅਤੇ ਭਾਬੀ ਦੇ ਸਹੁਰੇ ਪਰਿਵਾਰ ਵਿੱਚ ਕੋਈ ਨਹੀਂ ਸੀ, ਇਸ ਲਈ ਅੰਤਿਮ ਸੰਸਕਾਰ ਦੀ ਸਾਰੀ ਜ਼ਿੰਮੇਵਾਰੀ ਰਾਜਵੀਰ ਨੇ ਹੀ ਨਿਭਾਈ। ਹੁਣ ਰੱਜੋ ਦੀ ਜ਼ਿੰਮੇਵਾਰੀ ਉਸ ਦੇ ਮੋਢਿਆਂ 'ਤੇ ਸੀ। ਘਰ ਆਉਣ ਤੋਂ ਬਾਅਦ ਰੱਜੋ ਗੁੰਮ-ਸੁੰਮ ਰਹਿੰਦੀ। ਉਹ ਉਸ ਖ਼ੌਫ਼ਨਾਕ ਰਾਤ ਨੂੰ ਭੁੱਲ ਨਹੀਂ ਸੀ ਸਕਦੀ ਅਤੇ ਅਕਸਰ ਨੀਂਦ ਵਿੱਚ ਮੰਮੀ-ਪਾਪਾ ਕਹਿ ਕੇ ਚੀਕ ਪੈਂਦੀ। ਪ੍ਰੀਤੀ ਉਸ ਨੂੰ ਸੰਭਾਲਦੀ, ਪਰ ਉਸ ਦੇ ਮਨ ਵਿੱਚ ਇੱਕ ਵੱਖਰੀ ਹੀ ਉਥਲ-ਪੁਥਲ ਸੀ। ਇੱਕ ਦਿਨ ਉਸ ਨੇ ਰਾਜਵੀਰ ਨੂੰ ਕਹਿ ਹੀ ਦਿੱਤਾ, "ਸੁਣੋ ਜੀ, ਅਸੀਂ ਕਦੋਂ ਤੱਕ ਰੱਜੋ ਦਾ ਬੋਝ ਚੁੱਕਦੇ ਰਹਾਂਗੇ? ਇਸ ਨੂੰ ਕਿਸੇ ਅਨਾਥ ਆਸ਼ਰਮ ਵਿੱਚ ਛੱਡ ਦਿੰਦੇ ਹਾਂ।" ਇਹ ਸੁਣ ਕੇ ਰਾਜਵੀਰ ਦੇ ਤਨ-ਮਨ ਵਿੱਚ ਅੱਗ ਲੱਗ ਗਈ। "ਪ੍ਰੀਤੀ, ਇਹ ਕੀ ਕਹਿ ਰਹੀ ਹੋ?
ਇਹ ਮੇਰੇ ਵੱਡੇ ਭਰਾ ਦੀ ਨਿਸ਼ਾਨੀ ਹੈ, ਮੇਰੀ ਆਪਣੀ ਭਤੀਜੀ ਹੈ, ਉਹ ਸਾਡੇ ਨਾਲ ਹੀ ਰਹੇਗੀ। ਪ੍ਰੀਤੀ ਨੇ ਤਲਖ਼ੀ ਨਾਲ ਜਵਾਬ ਦਿੱਤਾ, ਸਾਡਾ ਆਪਣਾ ਗੁਜ਼ਾਰਾ ਮੁਸ਼ਕਲ ਨਾਲ ਹੋ ਰਿਹਾ ਹੈ, ਇਸ ਦੀ ਪੜ੍ਹਾਈ, ਵਿਆਹ ਦਾ ਖ਼ਰਚਾ ਕਿੱਥੋਂ ਆਵੇਗਾ? ਤੁਹਾਨੂੰ ਸੋਚਣਾ ਚਾਹੀਦਾ ਹੈ। ਰਾਜਵੀਰ ਨੇ ਦ੍ਰਿੜ੍ਹਤਾ ਨਾਲ ਕਿਹਾ, ਸਮਝ ਲਓ ਅੱਜ ਤੋਂ ਰੱਜੋ ਸਾਡੀ ਹੀ ਬੇਟੀ ਹੈ। ਉੱਪਰ ਵਾਲਾ ਸਭ ਵੇਖ ਲਵੇਗਾ। ਜੇ ਇਹ ਤੇਰੀ ਭੈਣ ਦੀ ਬੇਟੀ ਹੁੰਦੀ ਤਾਂ ਕੀ ਤੂੰ ਇਸ ਨੂੰ ਅਨਾਥ ਆਸ਼ਰਮ ਭੇਜ ਦਿੰਦੀ? ਇਸ ਗੱਲ 'ਤੇ ਪ੍ਰੀਤੀ ਚੁੱਪ ਤਾਂ ਹੋ ਗਈ, ਪਰ ਉਸ ਦੇ ਦਿਲ ਵਿੱਚ ਰੱਜੋ ਲਈ ਨਫ਼ਰਤ ਭਰ ਗਈ। ਰਾਜਵੀਰ ਦੇ ਦਫ਼ਤਰ ਜਾਣ ਤੋਂ ਬਾਅਦ ਉਹ ਸਾਰਾ ਗੁੱਸਾ ਉਸ ਮਾਸੂਮ 'ਤੇ ਕੱਢਦੀ। ਰੱਜੋ ਤੋਂ ਘਰ ਦਾ ਸਾਰਾ ਕੰਮ ਕਰਵਾਇਆ ਜਾਂਦਾ। ਜਿਸ ਬੱਚੀ ਨੂੰ ਉਸ ਦੇ ਮਾਤਾ-ਪਿਤਾ ਨੇ ਫੁੱਲਾਂ ਵਾਂਗ ਪਾਲਿਆ ਸੀ, ਉਸ ਨੂੰ ਹੁਣ ਹਰ ਗੱਲ 'ਤੇ ਚਾਚੀ ਦੀ ਮਾਰ ਸਹਿਣੀ ਪੈਂਦੀ। ਰੱਜੋ ਹਰ ਰੋਜ਼ ਸਿਸਕਦੀ ਹੋਈ ਸੋਚਦੀ, ਕਾਸ਼ ਮੈਂ ਵੀ ਮੰਮੀ-ਪਾਪਾ ਨਾਲ ਚਲੀ ਜਾਂਦੀ। ਇਹ ਜ਼ਿੰਦਗੀ ਤਾਂ ਨਰਕ ਤੋਂ ਵੀ ਮਾੜੀ ਹੈ। ਇੱਕ ਦਿਨ ਰਾਜਵੀਰ ਕਿਸੇ ਕੰਮ ਲਈ ਦੁਪਹਿਰ ਨੂੰ ਘਰ ਆ ਗਏ। ਦਰਵਾਜ਼ਾ ਖੁੱਲ੍ਹਾ ਸੀ। ਜਿਵੇਂ ਹੀ ਉਹ ਅੰਦਰ ਆਏ, ਉਹਨਾਂ ਨੇ ਵੇਖਿਆ ਕਿ ਰਸੋਈ ਵਿੱਚ ਇੱਕ ਰੋਟੀ ਸੜਨ 'ਤੇ ਪ੍ਰੀਤੀ ਰੱਜੋ ਨੂੰ ਬੇਰਹਿਮੀ ਨਾਲ ਮਾਰ ਰਹੀ ਸੀ। ਇਹ ਮੰਜ਼ਰ ਵੇਖ ਕੇ ਰਾਜਵੀਰ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਪ੍ਰੀਤੀ ਨੇ ਉਸ ਨੂੰ ਵੇਖਿਆ ਤਾਂ ਉਸ ਦਾ ਚਿਹਰਾ ਸਫ਼ੈਦ ਪੈ ਗਿਆ। ਉਸ ਨੇ ਬਹਾਨਾ ਬਣਾਇਆ, ਮੈਂ ਖਾਣਾ ਬਣਾ ਰਹੀ ਸੀ, ਫ਼ੋਨ ਆ ਗਿਆ, ਇਸ ਨੂੰ ਇੱਕ ਰੋਟੀ ਸੇਕਣ ਲਈ ਕਿਹਾ, ਪਰ ਇਸ ਨੇ ਉਹ ਵੀ ਸਾੜ ਦਿੱਤੀ। ਉਦੋਂ ਰੱਜੋ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਰੋਂਦੀ ਹੋਈ ਬੋਲੀ, ਚਾਚਾ ਜੀ, ਮੈਨੂੰ ਅਨਾਥ ਆਸ਼ਰਮ ਛੱਡ ਆਓ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਚਾਚੀ ਮੇਰੇ ਤੋਂ ਸਾਰਾ ਕੰਮ ਕਰਵਾਉਂਦੀ ਹੈ ਤੇ ਰੋਜ਼ ਮਾਰਦੀ ਹੈ। ਇਸ ਤੋਂ ਚੰਗਾ ਮੈਂ ਮਰ ਜਾਵਾਂ। ਇਹ ਸੁਣ ਕੇ ਪ੍ਰੀਤੀ ਅੰਦਰੋਂ ਡੰਡਾ ਲੈ ਆਈ, ਝੂਠ ਬੋਲ ਕੇ ਸਾਨੂੰ ਲੜਾਉਣਾ ਚਾਹੁੰਦੀ ਐਂ? ਰੁਕ, ਮੈਂ ਤੈਨੂੰ ਸਬਕ ਸਿਖਾਉਂਦੀ ਆਂ। ਇਸ ਤੋਂ ਪਹਿਲਾਂ ਕਿ ਉਹ ਹੱਥ ਚੁੱਕਦੀ, ਰਾਜਵੀਰ ਗਰਜ ਪਏ, ਖ਼ਬਰਦਾਰ ਪ੍ਰੀਤੀ, ਜੇ ਇਸ ਨੂੰ ਹੱਥ ਵੀ ਲਗਾਇਆ। ਬੇਟੀ, ਮੈਨੂੰ ਮਾਫ਼ ਕਰ ਦੇ। ਅੱਜ ਮੇਰੇ ਭਰਾ ਦੀ ਆਤਮਾ ਵੀ ਮੈਨੂੰ ਕੋਸ ਰਹੀ ਹੋਵੇਗੀ। ਉਸ ਨੇ ਰੱਜੋ ਨੂੰ ਕਿਹਾ, ਚੱਲ ਬੇਟੀ, ਆਪਣੇ ਕੱਪੜੇ ਇੱਕ ਬੈਗ ਵਿੱਚ ਪਾ ਲੈ। ਪ੍ਰੀਤੀ ਖੁਸ਼ੀ ਨਾਲ ਬੋਲੀ, ਹਾਂ, ਇਸ ਨੂੰ ਅਨਾਥ ਆਸ਼ਰਮ ਛੱਡ ਆਓ, ਮੈਂ ਵੀ ਚੈਨ ਦੀ ਸਾਹ ਲਵਾਂਗੀ। ਰਾਜਵੀਰ ਨੇ ਦਰਦ ਭਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ ਅਤੇ ਕਿਹਾ, ਅਨਾਥ ਆਸ਼ਰਮ ਇਸ ਨੂੰ ਨਹੀਂ, ਤੈਨੂੰ ਜਾਣਾ ਚਾਹੀਦਾ ਸੀ, ਜਿਸ ਦੇ ਦਿਲ ਵਿੱਚ ਇੰਨੀ ਨਫ਼ਰਤ ਹੈ। ਹੁਣ ਤੂੰ ਹੀ ਚੈਨ ਨਾਲ ਰਹਿ, ਅਸੀਂ ਜਾ ਰਹੇ ਹਾਂ। ਕੁਝ ਦੇਰ ਬਾਅਦ ਰਾਜਵੀਰ ਰੱਜੋ ਦਾ ਹੱਥ ਫੜ ਕੇ ਘਰੋਂ ਨਿਕਲ ਗਿਆ। ਰੱਜੋ ਰੋ ਰਹੀ ਸੀ। ਉਹ ਸਿੱਧੇ ਰੇਲਵੇ ਸਟੇਸ਼ਨ ਪਹੁੰਚੀ। ਚਾਚਾ ਜੀ, ਕੀ ਅਨਾਥ ਆਸ਼ਰਮ ਦੂਜੇ ਸ਼ਹਿਰ ਵਿੱਚ ਹੈ? ਰੱਜੋ ਨੇ ਮਾਸੂਮੀਅਤ ਨਾਲ ਪੁੱਛਿਆ।
ਰਾਜਵੀਰ ਨੇ ਉਸ ਦੇ ਹੰਝੂ ਪੂੰਝਦੇ ਹੋਏ ਕਿਹਾ, "ਨਹੀਂ ਮੇਰੀ ਬੱਚੀ, ਅਸੀਂ ਕਿਸੇ ਅਨਾਥ ਆਸ਼ਰਮ ਨਹੀਂ ਜਾ ਰਹੇ। ਮੇਰੇ ਪਿੰਡ ਵਿੱਚ ਇੱਕ ਛੋਟਾ ਜਿਹਾ ਘਰ ਹੈ, ਅਸੀਂ ਹੁਣ ਉੱਥੇ ਰਹਾਂਗੇ। ਮੈਂ ਵੀ ਉਹ ਘਰ ਛੱਡ ਦਿੱਤਾ ਜਿੱਥੇ ਇਨਸਾਨਾਂ ਦੀ ਕਦਰ ਨਹੀਂ। ਹੁਣ ਮੇਰੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਹੈ, ਤੈਨੂੰ ਪਾਲ-ਪੋਸ ਕੇ ਕਾਬਲ ਬਣਾਉਣਾ।" ਰੱਜੋ ਬੋਲੀ, "ਪਰ ਚਾਚਾ ਜੀ, ਚਾਚੀ ਇਕੱਲੀ ਕਿਵੇਂ ਰਹੇਗੀ?" "ਉਸ ਨੂੰ ਅਹਿਸਾਸ ਹੋਣ ਦੇ ਬੇਟੀ, ਕਿ ਜਦੋਂ ਕੋਈ ਇਕੱਲਾ ਰਹਿ ਜਾਂਦਾ ਹੈ ਤਾਂ ਕੀ ਬੀਤਦੀ ਹੈ।" ਰਾਜਵੀਰ ਨੇ ਡੂੰਘੀ ਸਾਹ ਲੈ ਕੇ ਕਿਹਾ। ਪਿੰਡ ਵਿੱਚ ਇੱਕ ਛੋਟਾ ਪੁਰਾਣਾ ਮਕਾਨ ਸੀ। ਰਾਜਵੀਰ ਨੇ ਰੱਜੋ ਨੂੰ ਇੱਕ ਕੁਰਸੀ 'ਤੇ ਬਿਠਾਇਆ ਅਤੇ ਆਪ ਸਫ਼ਾਈ ਵਿੱਚ ਜੁਟ ਗਿਆ। ਕੁਝ ਦੇਰ ਬਾਅਦ ਭੁੱਖ ਲੱਗਣ 'ਤੇ ਉਹ ਆਪਣੇ ਬਚਪਨ ਦੇ ਦੋਸਤ ਸੁਰੇਸ਼ ਦੇ ਘਰ ਪਹੁੰਚੀ। ਸੁਰੇਸ਼ ਪਿੰਡ ਦੇ ਸਕੂਲ ਵਿੱਚ ਅਧਿਆਪਕ ਸੀ। ਜਦੋਂ ਉਸ ਨੇ ਰਾਜਵੀਰ ਦੀ ਆਪ-ਬੀਤੀ ਸੁਣੀ ਤਾਂ ਉਸ ਦੀਆਂ ਅੱਖਾਂ ਵੀ ਨਮ ਹੋ ਗਈਆਂ। ਸੁਰੇਸ਼ ਨੇ ਕਿਹਾ, "ਰਾਜਵੀਰ, ਤੂੰ ਫ਼ਿਕਰ ਨਾ ਕਰ। ਮੇਰੇ ਨਾਲ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦੇ। ਇੱਥੇ ਬੱਚਿਆਂ ਨੂੰ ਪੜ੍ਹਾਉਣ ਲਈ ਇੱਕ ਹੋਰ ਅਧਿਆਪਕ ਦੀ ਲੋੜ ਹੈ। ਤੇਰੀ ਕਾਬਲੀਅਤ ਇੱਥੇ ਕੰਮ ਆਵੇਗੀ।" ਰਾਜਵੀਰ ਨੂੰ ਇੱਕ ਨਵੀਂ ਉਮੀਦ ਮਿਲੀ। ਅਗਲੇ ਦਿਨ ਤੋਂ ਹੀ ਉਸ ਨੇ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਉਸ ਨੇ ਰੱਜੋ ਦਾ ਦਾਖ਼ਲਾ ਵੀ ਉਸੇ ਸਕੂਲ ਵਿੱਚ ਕਰਵਾ ਦਿੱਤਾ। ਚਾਚਾ-ਭਤੀਜੀ ਦੀ ਜ਼ਿੰਦਗੀ ਹੌਲੀ-ਹੌਲੀ ਪਟੜੀ 'ਤੇ ਆਉਣ ਲੱਗੀ। ਰਾਜਵੀਰ ਮਨ ਲਗਾ ਕੇ ਬੱਚਿਆਂ ਨੂੰ ਪੜ੍ਹਾਉਂਦਾ ਅਤੇ ਰੱਜੋ ਪੜ੍ਹਾਈ ਵਿੱਚ ਹੁਸ਼ਿਆਰ ਸੀ। ਸਮਾਂ ਪੰਖ ਲਗਾ ਕੇ ਉੱਡ ਗਿਆ। ਰੱਜੋ ਹੁਣ ਵੱਡੀ ਹੋ ਗਈ ਸੀ ਅਤੇ ਉਸ ਨੇ ਆਪਣੀ ਮਿਹਨਤ ਨਾਲ ਸਕਾਲਰਸ਼ਿਪ ਹਾਸਲ ਕਰ ਲਈ ਸੀ। ਰਾਜਵੀਰ ਨੇ ਵੀ ਕੁਝ ਪੈਸੇ ਜੋੜ ਲਏ ਸਨ ਤਾਂ ਜੋ ਆਪਣੀ ਲਾਡਲੀ ਦਾ ਵਿਆਹ ਧੂਮ-ਧਾਮ ਨਾਲ ਕਰ ਸਕੇ। ਇੱਕ ਦਿਨ ਸੁਰੇਸ਼ ਨੇ ਰਾਜਵੀਰ ਨੂੰ ਕਿਹਾ, "ਭਾਈ, ਇੱਕ ਗੱਲ ਕਹਾਂ? ਮੇਰਾ ਬੇਟਾ ਸ਼ਹਿਰ ਵਿੱਚ ਡਾਕਟਰ ਬਣ ਗਿਆ ਹੈ। ਮੈਂ ਚਾਹੁੰਦਾ ਹਾਂ ਕਿ ਅਸੀਂ ਇਸ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਬਦਲ ਲਈਏ ਅਤੇ ਰੱਜੋ ਨੂੰ ਆਪਣੀ ਵਹੁਟੀ ਬਣਾ ਲਈਏ।" ਰਾਜਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕੁੜੀ-ਮੁੰਡੇ ਨੂੰ ਮਿਲਵਾਇਆ ਗਿਆ ਅਤੇ ਦੋਹਾਂ ਨੇ ਇੱਕ-ਦੂਜੇ ਨੂੰ ਪਸੰਦ ਕਰ ਲਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇੱਕ ਦਿਨ ਰਾਜਵੀਰ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਸਨ, ਤਦ ਕਿਸੇ ਨੇ ਉਹਨਾਂ ਨੂੰ ਪੁਕਾਰਿਆ, "ਤੁਸੀਂ ਕਿਵੇਂ ਹੋ?" ਉਹਨਾਂ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਸਾਹਮਣੇ ਪ੍ਰੀਤੀ ਖੜ੍ਹੀ ਸੀ। ਉਹ ਬਹੁਤ ਕਮਜ਼ੋਰ ਲੱਗ ਰਹੀ ਸੀ। ਵਾਲਾਂ ਵਿੱਚ ਸਫ਼ੈਦੀ ਝਾਕ ਰਹੀ ਸੀ ਅਤੇ ਚਿਹਰੇ 'ਤੇ ਝੁਰੜੀਆਂ ਸਨ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਰਾਜਵੀਰ ਹੈਰਾਨ ਰਹਿ ਗਏ, "ਪ੍ਰੀਤੀ, ਤੂੰ?"
ਤੈਨੂੰ ਇੱਥੇ ਦਾ ਪਤਾ ਕਿਸ ਨੇ ਦਿੱਤਾ?" ਪ੍ਰੀਤੀ ਰੋਂਦੀ ਹੋਈ ਬੋਲੀ, "ਤੁਸੀਂ ਰਿਸ਼ਤੇਦਾਰਾਂ ਨੂੰ ਵਿਆਹ ਦਾ ਕਾਰਡ ਭੇਜਿਆ ਸੀ, ਉਸੇ ਤੋਂ ਪਤਾ ਲੱਗਾ। ਮੈਨੂੰ ਮਾਫ਼ ਕਰ ਦਿਓ। ਤੁਹਾਡੀ ਇੱਕ ਕੁਰਬਾਨੀ ਨੇ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਕਰਵਾ ਦਿੱਤਾ। ਤੁਹਾਡੇ ਜਾਣ ਤੋਂ ਬਾਅਦ ਮੈਂ ਆਪਣੇ ਪੇਕੇ ਗਈ, ਪਰ ਭੈਣ ਭਾਬੀ ਨੇ ਮੇਰੇ ਨਾਲ ਉਹੀ ਸਲੂਕ ਕੀਤਾ ਜੋ ਮੈਂ ਰੱਜੋ ਨਾਲ ਕੀਤਾ ਸੀ। ਤਦ ਮੈਨੂੰ ਸਮਝ ਆਇਆ ਕਿ ਇਕੱਲਾਪਣ ਅਤੇ ਤਿਰਸਕਾਰ ਕੀ ਹੁੰਦਾ। ਮੈਂ ਉੱਥੋਂ ਇੱਕ ਅਨਾਥ ਆਸ਼ਰਮ ਵਿੱਚ ਰਹਿਣ ਲੱਗੀ। ਕੀ ਤੁਸੀਂ ਮੈਨੂੰ ਮਾਫ਼ ਨਹੀਂ ਕਰੋਗੇ?" ਰਾਜਵੀਰ ਦੀਆਂ ਅੱਖਾਂ ਵੀ ਭਰ ਆਈਆਂ। ਉਹ ਬੋਲੇ, "ਮੈਂ ਤੈਨੂੰ ਮਾਫ਼ ਕਰ ਦਿੱਤਾ ਸੀ ਪ੍ਰੀਤੀ, ਪਰ ਮੈਂ ਆਪਣਾ ਫਰਜ਼ ਨਿਭਾਉਣ ਲਈ ਮਜਬੂਰ ਸੀ। ਹੁਣ ਤੂੰ ਕਿਤੇ ਨਹੀਂ ਜਾਵੇਂਗੀ। ਅਸੀਂ ਦੋਵੇਂ ਮਿਲ ਕੇ ਆਪਣੀ ਬੇਟੀ ਦਾ ਵਿਆਹ ਕਰਾਂਗੇ।" ਜਦੋਂ ਪ੍ਰੀਤੀ ਰੱਜੋ ਦੇ ਸਾਹਮਣੇ ਪਹੁੰਚੀ ਤਾਂ ਉਹ ਉਸ ਨਾਲ ਲਿਪਟ ਕੇ ਰੋ ਪਈ। ਰੱਜੋ ਨੇ ਕਿਹਾ, "ਚਾਚੀ, ਪੁਰਾਣੀਆਂ ਗੱਲਾਂ ਭੁੱਲ ਜਾਓ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਆ ਗਏ। ਮੇਰੇ ਜਾਣ ਤੋਂ ਬਾਅਦ ਚਾਚਾ ਜੀ ਇਕੱਲੇ ਰਹਿ ਜਾਂਦੇ।" ਤੈਅ ਸਮੇਂ 'ਤੇ ਵਿਆਹ ਹੋਇਆ। ਰਾਜਵੀਰ ਅਤੇ ਪ੍ਰੀਤੀ ਨੇ ਮਿਲ ਕੇ ਵਿਆਹ ਕੀਤਾ। ਵਿਦਾਈ ਸਮੇਂ ਰੱਜੋ ਆਪਣੇ ਚਾਚਾ ਜੀ ਦੇ ਗਲੇ ਲੱਗ ਕੇ ਬੋਲੀ, "ਚਾਚਾ ਜੀ, ਸ਼ਾਇਦ ਮੇਰੇ ਪਾਪਾ ਵੀ ਮੇਰੇ ਲਈ ਇੰਨਾ ਨਾ ਕਰ ਸਕਦੇ। ਤੁਸੀਂ ਆਪਣੀ ਪੂਰੀ ਜ਼ਿੰਦਗੀ ਮੇਰੇ ਲਈ ਕੁਰਬਾਨ ਕਰ ਦਿੱਤੀ।" ਰਾਜਵੀਰ ਨੇ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਪਗਲੀ, ਇਹ ਸਭ ਮੈਂ ਆਪਣੇ ਲਈ ਕੀਤਾ। ਹੁਣ ਮੈਂ ਉੱਪਰ ਜਾ ਕੇ ਆਪਣੇ ਭਰਾ ਨਾਲ ਅੱਖਾਂ ਮਿਲਾ ਸਕਾਂਗਾ।" ਦੋਵੇਂ ਰੋਂਦੇ ਹੋਏ ਗਲੇ ਮਿਲੇ। ਰੱਜੋ ਆਪਣੇ ਸਹੁਰੇ ਘਰ ਚਲੀ ਗਈ ਅਤੇ ਰਾਜਵੀਰ ਦੀ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊ। ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।